ਰੇਹ ਡੇਗਣ ਵਾਲੀ ਮਸ਼ੀਨ ਦਿਖਾਉਣੇ ਆ ਤੇ ਬਾਈ ਨੇ ਨਾ ਤਿਆਰ ਕਰਵਾਈ ਹੈਗੀ। ਤੇ ਬਾਈ ਕਹਿੰਦਾ ਜੀ ਲੇਬਰ ਦੀ ਸਮੱਸਿਆ ਜਿਹੜੀ ਜ਼ਿਆਦਾ ਆ ਜਾਂਦੀ ਹੈਗੀ, ਕਿਉਂਕਿ ਬਾਈ ਵਾਹਣ ਜ਼ਿਆਦਾ ਹੁੰਦਾਗਾ ਤੇ ਆਪਣੀ ਲੇਬਰ ਨਹੀਂ ਮਿਲਦੀ। ਤੇ ਬਾਕੀ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਬਾਈ ਕਹਿੰਦਾ ਨਾਲ ਦੀ ਨਾਲ ਆਪਣਾ ਇਹ ਬਿਜ਼ਨਸ ਆ ਬਾਈ ਆਪਣਾ ਅਲੱਗ, ਖੇਤੀਬਾੜੀ ਤੋਂ ਬਿਨਾਂ ਆਪਾਂ ਆਪਣਾ ਹੋਰ ਵੀ ਕੋਈ ਨਾਲ ਦਾ ਬਿਜ਼ਨਸ ਤੋਰ ਸਕਦੇ ਆ ਆਪਾਂ ਇਹੋ ਜਿਹੀਆਂ ਮਸ਼ੀਨਾਂ ਬਣਾ ਕੇ। ਤੇ ਬਾਕੀ ਗੱਲਬਾਤ ਕਰਦੇ ਆ ਬਾਈ ਨਾਲ ਵੀ ਕਿੰਨੇ ਕੁ ਦੀ ਮਸ਼ੀਨ ਬਣੀ ਹੈਗੀ ਤੇ ਕਿੰਨੇ ਕੁ ਮਤਲਬ ਰੇਹ ਪੈਂਦਾਗਾ ਜਾਂ ਕਿੰਨੇ ਗੱਟੇ ਪੈਂਦੇ ਨੇ। ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਹੋਰ ਕਿਵੇਂ?
ਠੀਕ ਠਾਕ। ਕਿਹੜਾ ਪਿੰਡ ਆ ਬਾਈ?
ਜਿਉਂਦ ਪਿੰਡ ਆ ਜੀ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਬਾਈ।
ਹਾਂਜੀ।
ਬਈ ਮਸ਼ੀਨ ਤਿਆਰ ਕਰਾ ਲਈ ਫਿਰ ਰੇਹ ਡੇਗਣ ਵਾਲੀ ਹੈ?
ਹਾਂਜੀ ਹਾਂ, ਤਿਆਰ ਕਰਾਈ ਹੈ ਜੀ ਇਹ।
ਤੇ ਬਾਈ ਜੀ ਕਿੰਨੇ ਕੁ ਇਹਦੇ ਵਿੱਚ ਗੱਟੇ ਪੈ ਜਾਂਦੇ ਰੇਹ ਦੇ ਆਪਣੇ?
ਇਹਦੇ ਚ ਬਾਈ ਹੁਣ ਪੰਜ ਗੱਟੇ ਤਾਂ ਪਏ ਹੋਏ ਨੇ।
ਠੀਕ ਆ, ਪੰਜ ਗੱਟੇ ਪਾ ਲਏ।
ਤੇ ਹਾਂ, ਇੱਕ ਦੋ ਗੱਟਾਂ ਦੀ ਗੁੰਜਾਇਸ਼ ਹਜੇ ਹੈਗੀ ਆ।
ਤੇ ਓਕੇ ਬਾਈ। ਤੇ ਬਾਈ ਕਿੰਨੇ ਦੀ ਮਤਲਬ ਤਿਆਰ ਕੀਤੀ ਆ, ਕਰਾਈ ਆਪਾਂ?
ਹਾਂਜੀ। ਇਹ ਬਾਈ 36,000 ਤਾਂ ਇਹ ਤੇ ਲੱਗਿਆ ਆ ਟਿਊਬ ਤੇ।
36,000 ਰੁਪਿਆ ਕੱਲੀ ਆਪਣੀ ਮਸ਼ੀਨ ਤੇ ਲੱਗਿਆ ਹੈਗਾ। ਤੇ ਨਾਲ ਬਾਈ ਟਾਇਰ ਵੀ ਆ ਨਾ?
ਹਾਂ, ਟਾਇਰ ਪਵਾਇਆ ਚਾਰੇ ਵਿੱਚ ਸਮੇਤ ਰਿੰਬ।
ਕਿੰਨੇ ਦੇ ਬਾਈ?
ਇਹ ਬਾਈ 75,000 ਦੇ ਪਏ ਨੇ।
75,000 ਦੇ ਟਾਇਰ ਨੇ, 36,000 ਦੀ ਮਸ਼ੀਨ ਨਾਲ ਲਗਭਗ 1,15,000 ਰੁਪਿਆ ਖਰਚ ਆ ਗਿਆ। ਤੇ ਬਾਈ ਕਹਿੰਦਾ ਵੀ ਜੇ ਕਿਸੇ ਰੇਹ ਆਪਣਾ ਕਿਰਾਏ ਤੇ ਵੀ ਡਗਾਉਣਾ ਹੋਵੇ ਤੇ ਬਾਈ ਕਿਰਾਏ ਦਾ ਕੰਮ ਵੀ ਨਾਲ ਕਰੂਗਾ ਬਾਈ, ਕਿਉਂ ਜੀ?
ਹਾਂਜੀ ਹਾਂ।
ਬਾਈ ਕਿੰਨੇ ਰੁਪਈਏ ਮਤਲਬ ਗੱਟਾ ਲਓਗੇ?
ਇਹ ਬਾਈ 100 ਰੁਪਇਆ ਗੱਟਾ, ਚਾਹੇ ਕੋਈ ਰਲਾ ਕੇ ਪਵਾਉਣਾ, ਚਾਹੇ ਕੱਲਾ ਰੇਹ ਪਵਾਉਣਾ।
ਤਾਂ 100 ਰੁਪਿਆ ਗੱਟਾ ਰੇਟ ਰੱਖਿਆ ਬਾਈ ਨੇ।
ਹਾਂਜੀ।
ਤੇ ਬਾਈ ਦਾ ਪਿੰਡ ਹੈਗਾ ਜਿਉਂਦ ਤੇ ਬਾਈ ਕਹਿੰਦਾ ਆਪਣੇ ਨਾਲ ਦੇ ਪਿੰਡ ਜਿਵੇਂ ਜੈਂਦ, ਬਦਿਆਲਾ, ਬੱਲੋ, ਕੜੈਲਾ, ਕੜੈਲੀ, ਕਰਿਆੜ ਵਾਲਾ ਤੇ ਗਿੱਲ ਕਲਾਂ ਬਾਈ। ਤੇ ਬਾਈ ਕਹਿੰਦਾ 10-15 ਕਿਲੋਮੀਟਰ ਦੇ ਏਰੀਆ ਦੇ ਵਿੱਚ ਆਪਾਂ ਰੇਹ ਜਿਹੜਾ ਜੇ ਕਿਸੇ ਨੇ ਡਗਾਉਣਾ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਲਿਓ ਬਾਈ।
ਹਾਂਜੀ।
ਤੇ ਨੰਬਰ ਬਾਈ ਦਾ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਤੇ ਬਾਕੀ ਆਪਣਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਬਾਈ।
ਚੱਲ ਵੀ ਚੱਲਦੀ ਹੈ।
ਉਹ ਲਾਈਵ ਹੋਇਆ ਨਾ, ਕੋਈ ਗੱਲ ਨਹੀਂ।